ਮੇਰੇ ਕੋਲੇ ਨੈਸਲੇ ਦਾ ਕੰਟਰੈਕਟ ਸੀਗਾ ਜੀ, ਵੁਡਨ ਸਕ੍ਰੈਪ ਦਾ, ਉਹਦਾ ਮੇਰਾ ਕੰਮ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਛੇ ਸੱਤ ਲੱਖ ਰੁਪਏ ਦੇ ਆਸ-ਪਾਸ ਹੈ।
ਅੱਜ ਲਗਭਗ ਡੇਢ ਦੋ ਵਜੇ ਮੈਨੂੰ ਕਾਲ ਆਂਦੀ ਹੈ ਜੀ, ਵਾਰਡ ਦੇ ਵਿੱਚ ਅੱਗ ਲੱਗ ਗਈ ਹੈ, ਸਰਦਾਰ ਨਗਰ ਰੋਡ ਨੰਬਰ ਤਿੰਨ। ਇੱਕ ਨਿੱਜੀ ਪਲਾਟ ਸੀਗਾ ਜੀ, ਜਿਹਦੇ ਵਿੱਚ ਆਸ਼ੂ ਮੋਂਗਾ ਨਾਂ ਦਾ ਅਹ, ਲੜਕੇ ਕੋਲ ਪਲਾਟ ਸੀਗਾ ਜੀ। ਉਹਨਾਂ ਦਾ ਜਿਹੜਾ ਕੰਮ ਸੀਗਾ ਸਕ੍ਰੈਪ ਦਾ ਕੰਮ ਸੀਗਾ ਜੀ, ਨੈਸਲੇ ਦੇ ਵਿੱਚੋਂ ਲੱਕੜ, ਕੱਚ ਤੇ ਉਹਨਾਂ ਦੀਆਂ ਵਰਦੀਆਂ ਦਾ ਉਹਦਾ ਕੰਟਰੈਕਟ ਸੀਗਾ ਜੀ। ਸੋ ਲੱਕੜ ਅੱਗ ਲੱਗਣ ਦਾ ਤਾਂ ਹਜੇ ਪਤਾ ਨਹੀਂ ਲੱਗਿਆ, ਕੋਈ ਕੈਮਰੇ ਵਗੈਰਾ ਉੱਥੇ ਲੱਗੇ ਆ, ਸਾਰਾ ਆਸੇ-ਪਾਸੋਂ ਪਤਾ ਕਰਦੇ ਪਏ ਹੈਗੇ ਆ, ਪੁਲਿਸ ਕਾਰਵਾਈ ਆਪਦੀ ਕਰੀ ਜਾਂਦੀ ਆ। ਪਰ ਜਿਹੜੀ ਅੱਗ ਲੱਗੀ ਹੈਗੀ ਆ ਉਹਦੇ 'ਚ ਕਾਫੀ ਲੱਕੜ ਦਾ, ਵਰਦੀਆਂ ਦਾ, ਔਰ ਮਾਲਕ ਨੇ ਹਜੇ ਦੱਸਿਆ ਨਹੀਂਗਾ ਵੀ ਕਿੰਨੇ ਕੁ ਦਾ ਨੁਕਸਾਨ ਆ। ਉਹ ਕਹਿੰਦਾ ਵੀ ਸਾਰੇ ਬਿੱਲ ਵਗੈਰਾ ਚੈੱਕ ਕਰਕੇ ਦੱਸੂਗਾ। ਉਹ ਅੰਦਾਜ਼ਾ ਦੱਸ ਰਹੇ ਤਿੰਨ ਪਲੱਸ ਦਾ ਨੁਕਸਾਨ ਕਹਿੰਦਾ ਹੈਗਾ।
ਸਭ ਕਿਵੇਂ ਅੱਗ ਤੇ ਕਾਬੂ ਪਾਇਆ ਗਿਆ?
ਅੱਗ ਤੇ ਹੈ ਜੀ, ਜਦੋਂ ਫੋਨ ਆਇਆ ਤੇ ਨਾਲ ਦੀ ਨਾਲ ਤੁਰੰਤ ਮੈਂ ਉੱਥੇ ਸਾਰੇ ਕੰਮ ਛੱਡ ਕੇ ਪਹੁੰਚਿਆ। ਇੱਥੇ ਫਾਇਰ ਬ੍ਰਿਗੇਡ ਦਫ਼ਤਰ ਦੇ ਵਿੱਚ ਮੈਂ ਕਾਲ ਕੀਤੀ ਔਰ ਫਾਇਰ ਬ੍ਰਿਗੇਡ ਕਰਮੀਆਂ ਦਾ ਮੈਂ ਧੰਨਵਾਦ ਕਰਦਾ, ਬਹੁਤ ਜਲਦ ਤੋਂ ਜਲਦ ਵਿਦਇਨ ਪੰਜ ਤੋਂ ਦਸ ਮਿੰਟ ਦੇ ਵਿੱਚ ਉੱਥੇ ਪਹੁੰਚ ਗਏ। ਔਰ ਉਹਨਾਂ ਨੇ ਅਹ, ਪਹਿਲਾਂ ਤਾਂ ਦੋ ਗੱਡੀਆਂ ਆਈਆਂ, ਉਸ ਤੋਂ ਬਾਅਦ ਲਗਾਤਾਰ ਦੋ ਗੱਡੀਆਂ ਹੋਰ ਬੁਲਾਈਆਂ, ਚਾਰ ਗੱਡੀਆਂ ਉਹਨਾਂ ਨੇ ਫਾਇਰ ਬ੍ਰਿਗੇਡ ਦੀਆਂ ਬੁਲਾਈਆਂ ਔਰ ਜਿੰਨੀ ਜਲਦੀ ਹੋ ਸਕੇ ਅੱਗ ਦੇ ਉੱਤੇ ਕਾਬੂ ਪਾ ਲਿਆ। ਔਰ ਇਹਦੇ ਵਿੱਚ ਪ੍ਰਮਾਤਮਾ ਦਾ ਸ਼ੁਕਰ ਅਦਾ ਕਰਦਾ ਜੀ ਮੈਂ, ਜੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਅੱਜ ਨੌਂ ਤੋਂ ਪੰਜ ਜਿਹੜਾ ਲਾਈਟ ਦਾ ਕੱਟ ਸੀਗਾ ਉਹਦੇ ਕਰਕੇ ਵੀ ਕਾਫੀ ਜਿਹੜਾ ਨੁਕਸਾਨ ਹੋਇਆ, ਮਾਲੀ ਹੋਣਾ ਨੁਕਸਾਨ ਬਚ ਗਿਆ ਮਹੱਲਾ ਵਾਸੀਆਂ ਦਾ, ਨਹੀਂ ਤਾਂ ਉਹ ਵੀ ਨੁਕਸਾਨ ਹੋ ਜਾਣਾ ਸੀਗਾ। ਔਰ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਚਾਹੂੰਗਾ, ਅੱਗ ਇੰਨੀ ਕੁ ਜ਼ਿਆਦਾ ਵੱਧ ਗਈ ਸੀਗੀ, ਸੜਕ ਦੇ ਦੂਜੇ ਪਾਸੇ ਘਰ ਦੀ ਜਿਹੜੀ ਟੈਂਕੀ ਸੀਗੀ ਉਹ ਵੀ ਪਿਘਲ ਗਈ ਸੀਗੀ, ਲਗਭਗ ਪੱਚੀ ਫੁੱਟ ਦੂਰ ਪਈ ਜਿਹੜੀ ਟੈਂਕੀ ਉਹ ਵੀ ਪਿਘਲ ਗਈ ਸੀ, ਇੰਨਾ ਸੇਕ ਸੀਗਾ।
ਰਿਹਾਇਸ਼ੀ ਏਰੀਆ ਸੀਗਾ ਜੀ, ਫਿਰ ਕਿੰਨਾ ਕੁ ਨੁਕਸਾਨ ਹੋ
ਜੀ। ਰਿਹਾਇਸ਼ੀ ਏਰੀਆ ਸੀਗਾ, ਨੁਕਸਾਨ ਹੋ ਸਕਦਾ ਸੀਗਾ ਕਿਉਂਕਿ ਪਲਾਂਟ ਦੇ ਵਿੱਚ ਜਿਹੜਾ ਸਕ੍ਰੈਪ ਦਾ ਸਮਾਨ ਪਿਆ ਸੀ ਉਸੇ ਨੂੰ ਹੋਇਆ। ਅ, ਰਿਹਾਇਸ਼ੀ ਏਰੀਆ ਹੋਣ ਕਰਕੇ ਨੁਕਸਾਨ ਹੋ ਸਕਦਾ ਸੀਗਾ, ਪਰ ਲਾਈਟ ਨਾ ਹੋਣ ਕਰਕੇ, ਅ, ਕੱਟ ਲੱਗਿਆ ਹੋਣ ਕਰਕੇ ਨੌਂ ਤੋਂ ਪੰਜ ਦਾ ਮੇਨਟੇਨੈਂਸ ਚੱਲ ਰਹੀ ਸੀਗੀ। ਸੋ ਕੱਲ੍ਹ ਹੀ ਉਹਨਾਂ ਨੇ ਦੱਸਤਾ ਸੀਗਾ ਲਾਈਟ ਵਾਲਿਆਂ ਨੇ, ਸੋ ਉਸ ਕਰਕੇ ਜਿਹੜਾ ਹੈਗਾ ਕਾਫੀ ਨੁਕਸਾਨ ਹੋਣਾ ਬਚ ਗਿਆ। ਸੋ ਪ੍ਰਮਾਤਮਾ ਦਾ ਇਸ ਕਰਕੇ ਮੈਂ ਧੰਨਵਾਦ ਕਰਦਾ। ਔਰ ਜਿਹੜੇ, ਅ, ਜਿਹੜੇ ਫਾਇਰ ਬ੍ਰਿਗੇਡ ਕਰਮੀ ਆ, ਇਹਨਾਂ ਨੇ ਬਹੁਤ ਸਮੇਂ ਤੇ ਆ ਕੇ ਬੜਾ ਸੋਹਣਾ ਆਪਦਾ ਕੰਮ ਕੀਤਾ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਡੇਢ ਤੋਂ ਦੋ ਦੇ ਵਿੱਚ ਸਾਨੂੰ ਇੱਕ ਅ, ਦਫ਼ਤਰ ਵਾਲੇ ਫੋਨ ਤੇ ਇੱਕ ਅ, ਫੋਨ ਆਇਆ ਸੀ ਐਮ ਸੀ ਸਾਹਿਬ ਦਾ ਕਿ ਸਰਦਾਰ ਨਗਰ 'ਚ ਅੱਗ ਲੱਗ ਗਈ ਆ ਤੇ ਖਾਲੀ ਪਲਾਟ ਨੂੰ, ਉੱਥੇ ਸਕ੍ਰੈਪ ਦਾ ਸਮਾਨ ਪਿਆ ਸੀ ਤੇ ਕਿ ਉਹ ਕਹਿੰਦੇ ਛੇਤੀ ਤੋਂ ਛੇਤੀ ਗੱਡੀ ਲੈ ਕੇ ਇੱਥੇ ਪਹੁੰਚੋ। ਸਾਡੀ ਗੱਡੀ ਉੱਥੇ ਪਹੁੰਚ ਗਈ। ਸਾਡੀ ਦੋ ਗੱਡੀਆਂ ਨੇ ਇਹ ਉੱਥੇ ਅੱਗ ਤੇ ਕਾਬੂ ਪਾਇਆ ਤੇ ਤੀਜੀ ਗੱਡੀ ਵੀ ਅਸੀਂ ਉੱਥੇ ਭੇਜਤੀ। ਫੇਰ ਨੁਕਸਾਨ ਉਹ ਜਿਹੜਾ ਬੰਦਾ ਸੀ ਉਹਦਾ ਸਕ੍ਰੈਪ ਦਾ ਸਮਾਨ ਪਿਆ ਸੀ ਉੱਥੇ, ਉਹ ਨੈਸਲੇ ਚੋਂ ਚੱਕਦਾ ਸੀ, ਉਹਦੇ ਵਿੱਚ ਲੱਕੜਾਂ ਸੀ, ਕੱਚ ਸੀ, ਬਹੁਤ ਕੁਛ ਸੀ ਉਹਦੇ ਵਿੱਚ ਤੇ ਉਹ ਸਾਰਾ ਮਤਲਬ ਸੜ ਗਿਆ ਸੀ।
ਅੱਗ ਕਿੰਨੀ ਕੁ ਤੇਜ਼ ਸੀ?
ਅੱਗ ਬਹੁਤ ਜ਼ਿਆਦਾ ਸੀ ਜੀ।
ਰਿਹਾਇਸ਼ੀ ਏਰੀਆ, ਫਿਰ ਕਿੱਦਾਂ ਕੰਟਰੋਲ ਕੀਤਾ?
ਬਸ ਉਹ ਅਸੀਂ ਚਾਰ ਗੱਡੀਆਂ ਉੱਥੇ, ਤਿੰਨ ਕਿ ਚਾਰ ਗੱਡੀਆਂ ਲਾ ਕੇ ਪਾਣੀ ਦੀਆਂ ਤੇ ਉਹ ਕਾਬੂ ਕੀਤਾ ਅੱਗ ਨੂੰ।